ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਤੰਦਰੁਸਤ ਹੋਵੋਗੇ, ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਲੈ ਕੇ ਆਏ ਹਾਂ ਪੇਟ ਘੱਟ ਕਰਨ ਵਾਸਤੇ ਡਰਿੰਕ। ਉਹ ਡਰਿੰਕ ਕਿਵੇਂ ਬਣਾਉਣੀ ਹੈ, ਆਪਾਂ ਉਹਨੂੰ ਘਰੇ ਹੀ ਬਣਾ ਸਕਦੇ ਹਾਂ। ਉਹਦੇ ਵਿੱਚ ਚਾਰ ਚੀਜ਼ਾਂ ਆਪਾਂ ਐਡ ਕਰਨੀਆਂ। ਇੱਕ ਹੈ ਉਹਦੇ ਵਿੱਚ ਜੀਰਾ। ਜੀਰਾ ਜਿਹੜਾ ਹੁੰਦਾ ਗਾ, ਉਹ ਆਪਣੇ ਮੈਟਾਬੋਲਿਜ਼ਮ ਨੂੰ ਵਧਾਉਂਦਾ ਗਾ, ਜਿਹਦੇ ਕਾਰਨ ਆਪਣੇ ਪਾਚਨ ਤੰਤਰ ਜਿਹੜਾ ਉਹ ਵਧੀਆ ਹੋ ਜਾਂਦਾ। ਉਸ ਤੋਂ ਬਾਅਦ ਜੀਰੇ ਦੇ ਵਿੱਚ ਐਂਟੀਆਕਸੀਡੈਂਟ ਵੀ ਹੁੰਦੇ ਨੇ, ਜਿਹੜੇ ਕੀ ਆਪਾਂ ਨੂੰ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਨੂੰ ਵਧਾਉਂਦੇ ਨੇ। ਜੀਰਾ ਐਂਟੀ ਇਨਫਲੇਮੇਟਰਿਕ ਵੀ ਹੁੰਦਾ ਗਾ, ਜਿਹੜਾ ਕਿ ਆਪਣੇ ਸਰੀਰ ਦੇ ਵਿੱਚ ਸੋਜ ਨੂੰ ਘਟਾਉਂਦਾ ਗਾ। ਇਸ ਤੋਂ ਬਾਅਦ ਦੋਸਤੋ ਆਪਾਂ ਲੈਣਾ ਅਦਰਕ। ਅਦਰਕ ਜਿੰਜਰ ਆਇਲ ਹੁੰਦਾ, ਜਿਹੜਾ ਕਿ ਆਪਾਂ ਨੂੰ ਭੁੱਖ ਨਹੀਂ ਲੱਗਣ ਦਿੰਦਾ। ਇਹਦੇ ਨਾਲ ਆਪਾਂ ਓਵਰ ਈਟਿੰਗ ਤੋਂ ਵੀ ਬਚੇ ਰਹਿੰਦੇ ਹਾਂ। ਅਦਰਕ ਦੇ ਵਿੱਚ ਹੀਟ ਵੀ ਜ਼ਿਆਦਾ ਪੈਦਾ ਕਰਦਾ ਇਹ ਆਪਣੀ ਬੋਡੀ ਦੇ ਵਿੱਚ। ਜਦੋਂ ਅਦਰਕ ਹੀਟ ਪੈਦਾ ਕਰਦਾ ਤਾਂ ਇਹਦੇ ਨਾਲ ਆਪਣੀ ਜਿਹੜੀ ਬੋਡੀ ਦੀ ਫਾਲਤੂ ਚਰਬੀ ਹੈ, ਉਹ ਵੀ ਖੁਰਦੀ ਰਹਿੰਦੀ ਹੈ। ਇਸ ਤੋਂ ਬਾਅਦ ਲੈਣਾ ਦੋਸਤੋ ਆਪਾਂ ਨਿੰਬੂ। ਨਿੰਬੂ 'ਚ ਵਿਟਾਮਿਨ ਸੀ ਹੁੰਦਾ, ਜਿਹੜਾ ਕਿ ਆਪਣੀ ਇਮਿਊਨਿਟੀ ਨੂੰ ਵਧਾਉਂਦਾ ਅਤੇ ਚਰਬੀ ਨੂੰ ਵੀ ਖਤਮ ਕਰਦਾ। ਉਸ ਤੋਂ ਬਾਅਦ ਦੋਸਤੋ ਲੈਣਾ ਆਪਾਂ ਸ਼ਹਿਦ। ਸ਼ਹਿਦ ਵੀ ਆਪਣੀ ਇਮਿਊਨਿਟੀ ਨੂੰ ਵਧਾਉਂਦਾ ਗਾ ਅਤੇ ਇਹ ਚਰਬੀ ਨੂੰ ਵੀ ਖਤਮ ਕਰਦਾ ਗਾ। ਇਹ ਤਿੰਨੋਂ ਚੀਜ਼, ਚਾਰੋਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਆਪਾਂ ਲੈ ਲੈਣੀਆਂ। ਜੀਰਾ ਅੱਧਾ ਅੱਧਾ ਚਮਚ ਲੈਣਾ। ਉਸ ਤੋਂ ਬਾਅਦ ਅਦਰਕ ਇੱਕ ਟੁਕੜੀ ਲੈ ਕੇ ਉਹਨੂੰ ਤੁਸੀਂ ਉਹ ਯਾਨੀ ਕਿ ਨਿਚੋੜ ਲਓ, ਉਹਦਾ ਰਸ ਕੱਢ ਲਓ, ਠੀਕ ਹੈ। ਅਤੇ ਉਸ ਤੋਂ ਬਾਅਦ ਇੱਕ ਨਿੰਬੂ ਪਾ ਲੈਣਾ ਦੋ ਕੱਪ ਪਾਣੀ ਦੇ ਅਤੇ ਅੱਧਾ ਚਮਚ ਸ਼ਹਿਦ ਦਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਪਾ ਕੇ ਪਾਣੀ 'ਚ ਦੋ ਕੱਪ 'ਚ ਉਬਾਲ ਲੈਣੀ ਹੈ। ਜਦੋਂ ਪਾਣੀ ਅੱਧਾ ਰਹਿ ਜੇ ਅਤੇ ਉਸ ਤੋਂ ਬਾਅਦ ਇਹਨੂੰ ਠੰਡਾ ਕਰਕੇ ਤੁਸੀਂ ਖਾਲੀ ਪੇਟ ਸੇਵਨ ਕਰਨਾ ਇਹਦਾ, ਅਤੇ ਕੁਛ ਕੁ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਫਰਕ ਨਜ਼ਰ ਆਉਣ ਲੱਗ ਜੂਗਾ। ਅਤੇ ਉਸ ਤੋਂ ਬਾਅਦ ਤੁਸੀਂ ਦੋਸਤੋ ਥੋੜ੍ਹਾ ਖਾਣ ਪੀਣ 'ਤੇ ਵੀ ਪਰਹੇਜ਼ ਰੱਖਣਾ, ਤਲੀਆਂ ਚੀਜ਼ਾਂ 'ਤੇ, ਫਾਸਟ ਫੂਡ 'ਤੇ ਵੀ ਪਰਹੇਜ਼ ਰੱਖਣਾ ਥੋੜ੍ਹਾ ਜਿਹਾ, ਕਿਉਂਕਿ ਜਿੰਨਾ ਤੁਸੀਂ ਕੰਟਰੋਲ ਰੱਖੋਗੇ ਖਾਣ ਪੀਣ 'ਤੇ, ਉਨਾ ਹੀ ਤੁਹਾਨੂੰ ਵੱਧ ਬੈਨੀਫਿਟ ਮਿਲਣਾ। ਖਾਣੇ 'ਚ ਸਲਾਦ ਐਡ ਕਰੋ, ਪਾਣੀ ਵੱਧ ਤੋਂ ਵੱਧ ਮਾਤਰਾ 'ਚ ਪੀਓ। ਜਦੋਂ ਪਾਣੀ ਵੱਧ ਪੀਓਗੇ ਤੁਸੀਂ ਤਾਂ ਪਾਣੀ ਦੇ ਨਾਲ ਆਪਾਂ ਨੂੰ ਜਿਹੜੀ ਭੁੱਖ ਬਹੁਤ ਘੱਟ ਲੱਗੂਗੀ। ਅਤੇ ਪਾਣੀ ਵੱਧ ਪੀਓ, ਸਲਾਦ ਐਡ ਕਰੋ ਅਤੇ ਫਾਸਟ ਫੂਡ ਦਾ ਥੋੜ੍ਹਾ ਧਿਆਨ ਰੱਖੋ, ਫਾਸਟ ਫੂਡ ਨਾ ਖਾਓ ਤਾਂ ਵਧੀਆ ਰਹੂਗਾ। ਸੈਰ ਕਰੋ ਵੱਧ ਤੋਂ ਵੱਧ ਜਿੰਨੀ ਹੋ ਸਕੇ। ਜਿਹੜੇ ਲੋਕ ਜ਼ਿਆਦਾ ਡਰਿੰਕ ਕਰਦੇ ਆ, ਉਹਨਾਂ ਦਾ ਵੀ ਤੁਸੀਂ ਪੇਟ ਬਾਹਰ ਨੂੰ ਦੇਖਿਆ ਹੋਣਾ, ਕਿਉਂਕਿ ਜ਼ਿਆਦਾ ਡਰਿੰਕ ਕਰਨ ਨਾਲ ਉਹਨਾਂ ਦਾ ਮੈਟਾਬੋਲਿਜ਼ਮ ਡਾਊਨ ਹੋ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਵੀ ਉਹ ਖਾਣਾ ਖਾਂਦੇ ਨੇ, ਉਹ ਹਜ਼ਮ ਹੋਣ ਦੀ ਬਜਾਏ ਅੰਦਰ ਗਲ ਜਾਂਦਾ, ਸੜ ਜਾਂਦਾ। ਅਤੇ ਜਦੋਂ ਉਹ ਗਲ ਸੜ ਜਾਂਦਾ ਤਾਂ ਸੁਬਾਹ ਫਿਰ ਉਹਨਾਂ ਨੂੰ ਐਸੀਡਿਟੀ, ਬਦਹਜ਼ਮੀ, ਖੱਟੇ ਡਕਾਰ, ਜਲਣ ਹੋਣੀ ਸੀਨੇ ਦੇ ਵਿੱਚ, ਐਵੇਂ ਦੀਆਂ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਅਤੇ ਉਹਨਾਂ ਦੀ ਜਿਹੜੀ ਚਰਬੀ ਆ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ। ਆਸ ਕਰਦਾ ਤੁਹਾਨੂੰ ਇਹ ਵੀਡੀਓ ਆਪਣੀ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰਿਓ। ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰੋ। ਧੰਨਵਾਦ ਸਾਰਿਆਂ ਦਾ।